ਕਿਸੇ ਸਿਆਣੇ ਨੇ ਬੜੇ ਕਮਾਲ ਦੀ ਗੱਲ ਕਹੀ ਹੈ ਕਿ ਜੇ ਆਵਾਜ਼ ਉੱਚੀ ਹੋਵੇ ਤਾਂ ਕੁਝ ਲੋਕ ਸੁਣਦੇ ਨੇ, ਪਰ ਜੇ ਗੱਲ ਉੱਚੀ ਹੋਵੇ ਤਾਂ ਬਹੁਤ ਸਾਰੇ ਲੋਕ ਸੁਣਦੇ ਨੇ। ਅੱਜ ਦੀ ਕਹਾਣੀ ਇੱਕ 24 ਸਾਲ ਦੇ ਲੜਕੇ ਦੀ ਹੈ ਜੋ ਇੱਕ ਸੇਠ ਕੋਲ ਕੰਮ ਕਰਦਾ ਸੀ। ਉਸ ਦੇ ਮਾਂ-ਬਾਪ ਗੁਜ਼ਰ ਚੁੱਕੇ ਸਨ ਤੇ ਜ਼ਿੰਦਗੀ ਬਹੁਤ ਪਰੇਸ਼ਾਨੀ ਵਿੱਚ ਚੱਲ ਰਹੀ ਸੀ। ਰੋਜ਼ ਉਹ ਸੇਠ ਦੇ ਕੋਲ ਨੌਕਰੀ ਕਰਨ ਜਾਂਦਾ ਸੀ, ਕੁਝ ਪੈਸੇ ਕਮਾ ਕੇ ਲਿਆਂਦਾ ਸੀ ਤੇ ਰੋਟੀ ਬਣਾ ਕੇ ਖਾ ਕੇ ਸੌਂ ਜਾਂਦਾ ਸੀ। ਇੱਕ ਦਿਨ ਉਸਨੇ ਦੇਖਿਆ ਕਿ ਉਸਨੇ 4 ਰੋਟੀਆਂ ਤੇ ਸਬਜ਼ੀ ਬਣਾਈ। ਹੱਥ ਮੂੰਹ ਧੋ ਕੇ ਵਾਪਸ ਆਇਆ ਤਾਂ 3 ਰੋਟੀਆਂ ਹੀ ਬਚੀਆਂ ਸਨ। ਦੂਸਰੇ ਦਿਨ ਵੀ ਐਵੇਂ ਹੀ ਹੋਇਆ। ਤੀਸਰੇ ਦਿਨ ਉਸਨੇ ਧਿਆਨ ਰੱਖਿਆ, ਇੱਕ ਮੋਟਾ ਸਾਰਾ ਚੂਹਾ ਰੋਟੀ ਲੈ ਕੇ ਭੱਜ ਰਿਹਾ ਸੀ। ਉਸਨੇ ਉਸ ਨੂੰ ਪਕੜ ਲਿਆ ਤਾਂ ਚੂਹੇ ਨੇ ਕਿਹਾ ਕਿ ਤੂੰ ਮੇਰੀ ਕਿਸਮਤ ਦਾ ਕਿਉਂ ਖਾ ਰਿਹਾ ਹੈ? ਮੇਰੇ ਹਿੱਸੇ ਦੀ ਰੋਟੀ ਹੈ, ਮੈਨੂੰ ਲੈ ਜਾਣ ਦੇ। ਲੜਕੇ ਨੇ ਕਿਹਾ, ਮੈਂ ਤੇ ਪਹਿਲਾਂ ਹੀ ਪੂਰਾ ਸੂਰਾ ਹਾਂ, ਦਿਨ ਵਿੱਚ ਗਿਣ ਕੇ ਮੈਂ 4 ਰੋਟੀਆਂ ਬਣਾਉਂਦਾ ਹਾਂ, ਉਹਦੇ ਵਿੱਚੋਂ ਵੀ ਤੂੰ ਇੱਕ ਲੈ ਜਾ ਰਿਹਾ ਹੈ। ਦੱਸ ਮੈਂ ਕੀ ਕਰਾਂ? ਮੈਂ ਤੇ ਆਪ ਬਹੁਤ ਪਰੇਸ਼ਾਨ ਹਾਂ ਆਪਣੀ ਜ਼ਿੰਦਗੀ ਤੋਂ। ਚੂਹੇ ਨੇ ਕਿਹਾ, ਤੈਨੂੰ ਤੇਰੇ ਸਾਰੇ ਸਵਾਲਾਂ ਦੇ ਜਵਾਬ ਸਿਰਫ ਇੱਕ ਇਨਸਾਨ ਦੇ ਸਕਦਾ ਹੈ। ਲੜਕੇ ਨੇ ਪੁੱਛਿਆ, ਕੌਣ? ਚੂਹੇ ਨੇ ਕਿਹਾ, ਗੌਤਮ ਬੁੱਧ। ਤੂੰ ਉਹਨਾਂ ਦੇ ਆਸ਼ਰਮ ਵਿੱਚ ਚਲਾ ਜਾ ਤੇ ਤੈਨੂੰ ਤੇਰੇ ਸਾਰੇ ਸਵਾਲਾਂ ਦੇ ਜਵਾਬ ਮਿਲ ਜਾਣਗੇ। ਉਹੀ ਤੈਨੂੰ ਰਸਤਾ ਦਿਖਾਣਗੇ ਕਿ ਕੀ ਕਰਨਾ ਹੈ। ਲੜਕੇ ਦੀਆਂ ਅੱਖਾਂ ਵਿੱਚ ਚਮਕ ਆ ਗਈ। ਉਹ ਚੂਹੇ ਦੀ ਗੱਲ ਮੰਨ ਕੇ ਗੌਤਮ ਬੁੱਧ ਨੂੰ ਮਿਲਣ ਲਈ ਨਿਕਲ ਪਿਆ। ਸੇਠ ਤੋਂ ਉਸਨੇ 5-6 ਦਿਨਾਂ ਦੀ ਛੁੱਟੀ ਲੈ ਲਈ। ਰਸਤਾ ਬਹੁਤ ਲੰਮਾ ਸੀ ਤੇ ਰਾਤ ਪੈ ਗਈ। ਕੁਝ ਵੀ ਦਿਖਾਈ ਨਹੀਂ ਸੀ ਦੇ ਰਿਹਾ। ਫਿਰ ਉਸ ਦੀ ਨਜ਼ਰ ਇੱਕ ਹਵੇਲੀ ਤੇ ਪਈ। ਉਸਨੇ ਹਵੇਲੀ ਦਾ ਦਰਵਾਜ਼ਾ ਖੜਕਾਇਆ ਤੇ ਹਵੇਲੀ ਦੀ ਮਾਲਕਣ ਬਾਹਰ ਆਈ। ਉਸਨੇ ਮਾਲਕਣ ਨੂੰ ਦੱਸਿਆ ਕਿ ਉਹ ਗੌਤਮ ਬੁੱਧ ਨੂੰ ਮਿਲਣ ਜਾ ਰਿਹਾ ਹੈ। ਮਾਲਕਣ ਨੇ ਕਿਹਾ, ਇਹ ਤੇ ਬਹੁਤ ਚੰਗੀ ਗੱਲ ਹੈ। ਜੇ ਤੂੰ ਗੌਤਮ ਬੁੱਧ ਨੂੰ ਮਿਲਣ ਜਾ ਰਿਹਾ ਹੈ ਤਾਂ ਮੇਰੇ ਇੱਕ ਸਵਾਲ ਦਾ ਜਵਾਬ ਲੈ ਕੇ ਆਈਂ। ਉਹਨਾਂ ਨੂੰ ਪੁੱਛੀਂ ਕਿ ਮੇਰੀ 20 ਸਾਲ ਦੀ ਲੜਕੀ ਬੋਲ ਨਹੀਂ ਸਕਦੀ, ਉਹ ਕਦੋਂ ਬੋਲਣਾ ਸ਼ੁਰੂ ਕਰੇਗੀ? ਅੱਜ ਤੱਕ ਉਹ ਇੱਕ ਵੀ ਸ਼ਬਦ ਨਹੀਂ ਬੋਲੀ। ਮੇਰੇ ਕੰਨ ਉਸ ਦੀ ਆਵਾਜ਼ ਸੁਣਨ ਨੂੰ ਤਰਸ ਰਹੇ ਨੇ। ਇੰਨਾ ਕਹਿ ਕੇ ਉਹ ਰੋਣ ਲੱਗ ਪਈ। ਲੜਕੇ ਨੇ ਕਿਹਾ, ਮਾਤਾ ਜੀ ਪਰੇਸ਼ਾਨ ਨਾ ਹੋਵੋ, ਮੈਂ ਜਾਵਾਂਗਾ ਤੇ ਤੁਹਾਡੇ ਸਵਾਲਾਂ ਦਾ ਜਵਾਬ ਜ਼ਰੂਰ ਲੈ ਕੇ ਆਵਾਂਗਾ। ਲੜਕੇ ਨੇ ਰਾਤ ਉੱਥੇ ਕੱਟੀ ਤੇ ਅਗਲੇ ਦਿਨ ਚੱਲ ਪਿਆ। ਰਸਤਾ ਬਹੁਤ ਲੰਮਾ ਸੀ ਤੇ ਰਸਤੇ ਵਿੱਚ ਬਹੁਤ ਵੱਡੇ ਵੱਡੇ ਬਰਫ਼ ਵਾਲੇ ਪਹਾੜ ਸਨ। ਉਸ ਨੂੰ ਸਮਝ ਨਹੀਂ ਆ ਰਹੀ ਸੀ ਕਿ ਇੰਨੇ ਵੱਡੇ ਪਹਾੜਾਂ ਨੂੰ ਉਹ ਕਿਵੇਂ ਪਾਰ ਕਰੇਗਾ, ਬੜੀ ਦੇਰ ਹੋ ਜਾਏਗੀ। ਤਦੇ ਉਸ ਨੂੰ ਇੱਕ ਜਾਦੂਗਰ ਦਿਖਿਆ ਜੋ ਉੱਥੇ ਬੈਠ ਕੇ ਤਪੱਸਿਆ ਕਰ ਰਿਹਾ ਸੀ। ਉਹ ਜਾਦੂਗਰ ਦੇ ਕੋਲ ਗਿਆ ਤੇ ਕਿਹਾ, ਮੈਂ ਗੌਤਮ ਬੁੱਧ ਨੂੰ ਮਿਲਣ ਜਾ ਰਿਹਾ ਹਾਂ, ਪਰ ਰਸਤਾ ਤੇ ਬਹੁਤ ਹੀ ਔਖਾ ਤੇ ਪਰੇਸ਼ਾਨੀ ਵਾਲਾ ਹੈ, ਮੈਂ ਕਿਵੇਂ ਇਸ ਨੂੰ ਪਾਰ ਕਰਾਂਗਾ? ਜਾਦੂਗਰ ਨੇ ਕਿਹਾ, ਗੌਤਮ ਬੁੱਧ ਨੂੰ ਮਿਲਣ ਜਾ ਰਿਹਾ ਹੈ, ਮੇਰੇ ਇੱਕ ਸਵਾਲ ਦਾ ਜਵਾਬ ਜ਼ਰੂਰ ਪੁੱਛ ਕੇ ਆਵੀਂ।
ਤੈਨੂੰ ਪਹਾੜ ਤੇ ਮੈਂ ਫਟਾਫਟ ਪਾਰ ਕਰਵਾ ਦਿਆਵਾਂਗਾ। ਲੜਕੇ ਨੇ ਕਿਹਾ, ਸਵਾਲ ਦੱਸੋ। ਜਾਦੂਗਰ ਨੇ ਕਿਹਾ ਕਿ ਹਜ਼ਾਰਾਂ ਸਾਲਾਂ ਤੋਂ ਮੈਂ ਇੱਥੇ ਤਪੱਸਿਆ ਕਰ ਰਿਹਾ ਹਾਂ ਸਵਰਗ ਜਾਣ ਲਈ, ਪਰ ਮੈਨੂੰ ਸਮਝ ਨਹੀਂ ਆ ਰਹੀ ਕਿ ਮੈਂ ਸਵਰਗ ਕਿਵੇਂ ਤੇ ਕਦੋਂ ਜਾਵਾਂਗਾ। ਲੜਕੇ ਨੇ ਕਿਹਾ, ਮੈਂ ਜ਼ਰੂਰ ਤੁਹਾਡੇ ਸਵਾਲਾਂ ਦਾ ਜਵਾਬ ਲੈ ਕੇ ਆਵਾਂਗਾ। ਜਾਦੂਗਰ ਨੇ ਛੜੀ ਘੁਮਾਈ ਤੇ ਝੱਟ ਉਸ ਨੂੰ ਪਹਾੜ ਪਾਰ ਕਰਵਾ ਦਿੱਤਾ ਤੇ ਮੈਦਾਨੀ ਇਲਾਕਾ ਆ ਗਿਆ। ਉੱਥੇ ਇੱਕ ਬਹੁਤ ਵੱਡੀ ਨਦੀ ਸੀ। ਲੜਕੇ ਨੇ ਫੇਰ ਸੋਚਿਆ ਕਿ ਹੁਣ ਨਦੀ ਕਿਵੇਂ ਪਾਰ ਕਰਾਂਗਾ। ਤਦੇ ਉਸਨੇ ਨਦੀ ਵਿੱਚ ਇੱਕ ਤੈਰਦਾ ਹੋਇਆ ਵੱਡਾ ਸਾਰਾ ਕਛੂਆ ਦੇਖਿਆ। ਉਸਨੇ ਕਛੂਏ ਤੋਂ ਮਦਦ ਮੰਗੀ। ਉਸਨੇ ਕਿਹਾ, ਮੈਨੂੰ ਆਪਣੀ ਪਿੱਠ ਤੇ ਬਿਠਾ ਕੇ ਨਦੀ ਪਾਰ ਕਰਵਾ ਦਿਓ। ਕਛੂਏ ਨੇ ਕਿਹਾ, ਠੀਕ ਹੈ। ਜਦੋਂ ਨਦੀ ਪਾਰ ਕਰ ਰਹੇ ਸੀ ਤਾਂ ਕਛੂਏ ਨੇ ਪੁੱਛਿਆ ਕਿ ਤੂੰ ਕਿੱਥੇ ਜਾ ਰਿਹਾ ਹੈ? ਉਸ ਲੜਕੇ ਨੇ ਕਿਹਾ, ਗੌਤਮ ਬੁੱਧ ਨੂੰ ਮਿਲਣ ਜਾ ਰਿਹਾ ਹਾਂ। ਕਛੂਏ ਨੇ ਕਿਹਾ, ਵਾਹ, ਇਹ ਤੇ ਬਹੁਤ ਚੰਗੀ ਗੱਲ ਹੈ, ਬਹੁਤ ਚੰਗੀ ਜਗ੍ਹਾ ਜਾ ਰਿਹਾ ਹੈ। ਮੇਰੇ ਇੱਕ ਸਵਾਲ ਦਾ ਜਵਾਬ ਲੈ ਕੇ ਆਵੀਂ। ਲੜਕੇ ਨੇ ਕਿਹਾ, ਤੁਸੀਂ ਵੀ ਆਪਣਾ ਸਵਾਲ ਦੱਸ ਦਿਓ। ਤਾਂ ਕਛੂਏ ਨੇ ਕਿਹਾ ਕਿ ਮੈਂ 500 ਸਾਲਾਂ ਤੋਂ ਇਸ ਨਦੀ ਵਿੱਚ ਹਾਂ ਤੇ ਡਰੈਗਨ ਬਣਨ ਦੀ ਕੋਸ਼ਿਸ਼ ਕਰ ਰਿਹਾ ਹਾਂ। ਬਸ ਤੂੰ ਇਹ ਪੁੱਛ ਆਵੀਂ ਕਿ ਮੈਂ ਡਰੈਗਨ ਕਦੋਂ ਬਣਾਂਗਾ। ਲੜਕਾ ਆਸ਼ਰਮ ਪਹੁੰਚ ਗਿਆ। ਗੌਤਮ ਬੁੱਧ ਪ੍ਰਵਚਨ ਕਰ ਰਹੇ ਸੀ। ਪ੍ਰਵਚਨ ਖਤਮ ਹੋਏ। ਗੌਤਮ ਬੁੱਧ ਨੇ ਕਿਹਾ, ਹਰ ਕੋਈ ਮੇਰੇ ਤੋਂ ਸਵਾਲ ਪੁੱਛ ਸਕਦਾ ਹੈ, ਪਰ ਮੈਂ ਸਿਰਫ 3 ਸਵਾਲਾਂ ਦੇ ਹੀ ਜਵਾਬ ਦਿਆਂਗਾ। ਹੁਣ ਲੜਕਾ ਦੁਬਿਧਾ ਵਿੱਚ ਪੈ ਗਿਆ ਕਿ ਉਹ ਕਿਹਦੇ ਸਵਾਲ ਨੂੰ ਛੱਡੇ ਤੇ ਕਿਹਦਾ ਪੁੱਛੇ। ਲੜਕੇ ਨੇ ਸੋਚਣਾ ਸ਼ੁਰੂ ਕੀਤਾ। ਸਭ ਤੋਂ ਪਹਿਲੇ ਹਵੇਲੀ ਦੀ ਮਾਲਕਣ ਨਜ਼ਰ ਆਈ। ਉਸ ਨੂੰ ਲੱਗਾ ਕਿ ਉਹ ਤੇ 20 ਸਾਲਾਂ ਤੋਂ ਆਪਣੀ ਬੇਟੀ ਲਈ ਪਰੇਸ਼ਾਨ ਹੈ ਤੇ ਉਸ ਦਾ ਇਲਾਜ ਕਰਵਾਉਣਾ ਚਾਹ ਰਹੀ ਹੈ। ਉਸ ਦੀਆਂ ਅੱਖਾਂ ਵਿੱਚ ਹੰਝੂ ਵੀ ਸੀ। ਉਸ ਦਾ ਸਵਾਲ ਪੁੱਛਣਾ ਤੇ ਬਹੁਤ ਜ਼ਰੂਰੀ ਹੈ। ਦੂਸਰੀ ਤਸਵੀਰ ਉਸ ਦੇ ਦਿਮਾਗ ਵਿੱਚ ਜਾਦੂਗਰ ਦੀ ਆਈ। ਉਸਨੇ ਸੋਚਿਆ, ਵਿਚਾਰਾ ਜਾਦੂਗਰ ਵੀ ਹਜ਼ਾਰਾਂ ਸਾਲਾਂ ਤੋਂ ਕਠੋਰ ਤਪੱਸਿਆ ਕਰ ਰਿਹਾ ਹੈ ਤੇ ਉਸ ਦਾ ਸਵਾਲ ਪੁੱਛਣਾ ਵੀ ਜਾਇਜ਼ ਹੈ। ਫਿਰ ਤੀਜੀ ਤਸਵੀਰ ਕਛੂਏ ਦੀ ਆਈ, ਜੋ 500 ਸਾਲਾਂ ਤੋਂ ਤੜਫ ਰਿਹਾ ਸੀ ਡਰੈਗਨ ਬਣਨ ਲਈ। ਫਿਰ ਅਖੀਰ ਵਿੱਚ ਉਸ ਨੂੰ ਆਪਣੀ ਤਸਵੀਰ ਨਜ਼ਰ ਆਈ, ਜੋ ਇੱਕ ਸੇਠ ਕੋਲ ਕੰਮ ਕਰ ਰਿਹਾ ਸੀ। ਉਸਨੇ ਸੋਚਿਆ ਕਿ ਮੈਂ ਤਾਂ ਨੌਕਰੀ ਕਰ ਹੀ ਰਿਹਾ, ਰੋਟੀ ਵੀ ਖਾ ਹੀ ਰਿਹਾ, ਠੀਕ ਠਾਕ ਚੱਲ ਹੀ ਰਿਹਾ ਹੈ, ਥੋੜ੍ਹੀ ਹੋਰ ਮਿਹਨਤ ਕਰਾਂਗਾ ਤੇ ਹਾਲਾਤ ਥੋੜ੍ਹੇ ਚੰਗੇ ਬਣਾ ਲਵਾਂਗਾ। ਪਰ ਇਹਨਾਂ ਤਿੰਨਾਂ ਦੀ ਜ਼ਿੰਦਗੀ ਵਿੱਚ ਬਦਲਾਵ ਲਿਆਉਣਾ ਬਹੁਤ ਜ਼ਰੂਰੀ ਹੈ। ਇਹਨਾਂ ਤਿੰਨਾਂ ਦੇ ਸਵਾਲ ਪੁੱਛਣੇ ਬਹੁਤ ਜ਼ਰੂਰੀ ਨੇ। ਉਸਨੇ ਗੌਤਮ ਬੁੱਧ ਨੂੰ ਤਿੰਨਾਂ ਦੇ ਸਵਾਲ ਪੁੱਛੇ। ਗੌਤਮ ਬੁੱਧ ਨੇ ਜਵਾਬ ਦਿੱਤਾ ਸਭ ਤੋਂ ਪਹਿਲੇ ਹਵੇਲੀ ਦੀ ਮਾਲਕਣ ਦਾ। ਉਹਨਾਂ ਨੇ ਕਿਹਾ ਕਿ ਉਸ ਦੀ ਬੇਟੀ ਜੋ 20 ਸਾਲ ਤੋਂ ਨਹੀਂ ਬੋਲੀ, ਉਸ ਦਾ ਵਿਆਹ ਕਰ ਦਿਓ। ਜਿਵੇਂ ਹੀ ਉਸ ਦਾ ਵਿਆਹ ਹੋਏਗਾ, ਉਵੇਂ ਹੀ ਉਹ ਬੋਲਣਾ ਸ਼ੁਰੂ ਕਰ ਦੇਵੇਗੀ। ਦੂਸਰੇ ਸਵਾਲ ਦਾ ਜਵਾਬ ਜੋ ਗੌਤਮ ਬੁੱਧ ਨੇ ਦਿੱਤਾ, ਉਹ ਜਾਦੂਗਰ ਦਾ ਸੀ ਕਿ ਉਹ ਜਾਦੂਗਰ ਆਪਣੀ ਛੜੀ ਦਾ ਤਿਆਗ ਕਰ ਦੇਵੇ, ਉਹ ਸਵਰਗ ਚਲਾ ਜਾਏਗਾ। ਤੇ ਤੀਸਰਾ ਜਵਾਬ ਕਛੂਏ ਦਾ ਸੀ ਕਿ ਉਹ ਆਪਣਾ ਕਵਚ ਉਤਾਰ ਦੇਵੇ। ਜਿਸ ਦਿਨ ਉਹ ਆਪਣਾ ਕਵਚ ਉਤਾਰ ਦੇਵੇਗਾ, ਉਹ ਡਰੈਗਨ ਬਣ ਜਾਏਗਾ।
ਲੜਕੇ ਨੇ ਗੌਤਮ ਬੁੱਧ ਨੂੰ ਨਮਸਕਾਰ ਕੀਤਾ ਤੇ ਉੱਥੋਂ ਚੱਲ ਪਿਆ। ਰਸਤੇ ਵਿੱਚ ਕਛੂਆ ਮਿਲਿਆ। ਕਛੂਏ ਨੂੰ ਕਿਹਾ ਕਿ ਤੂੰ ਆਪਣਾ ਕਵਚ ਉਤਾਰ ਦੇ, ਗੌਤਮ ਬੁੱਧ ਨੇ ਕਿਹਾ ਹੈ ਕਿ ਤੂੰ ਡਰੈਗਨ ਬਣ ਜਾਵੇਂਗਾ। ਕਛੂਏ ਨੇ ਜਿਵੇਂ ਹੀ ਕਵਚ ਉਤਾਰਿਆ, ਹੀਰੇ ਮੋਤੀ ਕਵਚ ਵਿੱਚੋਂ ਡਿੱਗ ਪਏ। ਕਛੂਏ ਨੇ ਕਿਹਾ, ਮੈਂ ਇਹਨਾਂ ਹੀਰੇ ਮੋਤੀਆਂ ਦਾ ਕੀ ਕਰਾਂਗਾ? ਉਸਨੇ ਲੜਕੇ ਨੂੰ ਕਿਹਾ ਕਿ ਤੂੰ ਇਹਨਾਂ ਨੂੰ ਲੈ ਜਾ। ਉਸਨੇ ਲੜਕੇ ਨੂੰ ਹੀਰੇ ਮੋਤੀ ਦੇ ਦਿੱਤੇ ਤੇ ਕਛੂਆ ਡਰੈਗਨ ਬਣ ਗਿਆ। ਥੋੜਾ ਅੱਗੇ ਚੱਲਿਆ ਤੇ ਜਾਦੂਗਰ ਮਿਲਿਆ। ਉਸਨੇ ਜਾਦੂਗਰ ਨੂੰ ਕਿਹਾ ਕਿ ਗੌਤਮ ਬੁੱਧ ਨੇ ਕਿਹਾ ਹੈ ਕਿ ਜੇ ਤੂੰ ਆਪਣੀ ਛੜੀ ਦਾ ਤਿਆਗ ਕਰ ਦਵੇਂ ਤਾਂ ਤੂੰ ਸਵਰਗ ਜਾ ਸਕਦਾ ਹੈ। ਜਾਦੂਗਰ ਨੇ ਝੱਟ ਕਿਹਾ, ਅੱਜ ਤੋਂ ਬਾਅਦ ਮੈਂ ਇਹ ਛੜੀ ਛੱਡੀ ਤੇ ਲੈ ਇਹ ਛੜੀ ਅੱਜ ਤੋਂ ਬਾਅਦ ਤੇਰੀ ਹੋ ਗਈ, ਤੇ ਉਹ ਸਵਰਗ ਚਲਾ ਗਿਆ। ਹੁਣ ਵਾਰੀ ਆਈ ਤੀਸਰੇ ਸਵਾਲ ਦੀ। ਉਹ ਉਸ ਹਵੇਲੀ ਵਿੱਚ ਪਹੁੰਚਾ ਜਿੱਥੇ ਉਸਨੇ ਸ਼ਰਨ ਲਿੱਤੀ ਸੀ। ਉਹ ਮਾਲਕਣ ਨੂੰ ਜਾ ਕੇ ਕਹਿੰਦਾ ਹੈ ਕਿ ਗੌਤਮ ਬੁੱਧ ਨੇ ਕਿਹਾ ਹੈ ਕਿ ਜਿਵੇਂ ਹੀ ਤੂੰ ਆਪਣੀ ਬੇਟੀ ਦੀ ਸ਼ਾਦੀ ਕਰ ਦੇਵੇਂਗੀ, ਉਹ ਬੋਲਣਾ ਸ਼ੁਰੂ ਕਰ ਦੇਵੇਗੀ। ਉਹ ਬਹੁਤ ਖੁਸ਼ ਹੋਈ ਤੇ ਕਹਿਣ ਲੱਗੀ, ਦੇਰ ਕਿਸ ਗੱਲ ਦੀ, ਲਾੜਾ ਤਾਂ ਮੇਰੇ ਸਾਹਮਣੇ ਹੀ ਖੜਾ ਹੈ, ਤੇਰੇ ਤੋਂ ਵਧੀਆ ਕੌਣ ਲੜਕਾ ਹੋ ਸਕਦਾ ਹੈ। ਲੜਕੀ ਨੂੰ ਬੁਲਾਇਆ ਗਿਆ ਤੇ ਫੇਰੇ ਕਰਵਾ ਦਿੱਤੇ ਗਏ। ਜਿਵੇਂ ਹੀ ਲੜਕੀ ਨੇ ਲੜਕੇ ਨੂੰ ਦੇਖਿਆ ਤਾਂ ਕਹਿਣ ਲੱਗੀ ਕਿ ਤੁਸੀਂ ਤਾਂ ਉਹੀ ਹੋ ਜੋ ਉਸ ਦਿਨ ਸਾਡੇ ਘਰ ਵਿੱਚ ਇੱਕ ਰਾਤ ਰੁਕ ਕੇ ਗਏ ਸੀ। ਲੜਕੀ ਨੇ ਬੋਲਣਾ ਸ਼ੁਰੂ ਕਰ ਦਿੱਤਾ। ਲੜਕੇ ਕੋਲ ਜ਼ਿੰਦਗੀ ਵਿੱਚ ਹੀਰੇ ਮੋਤੀ ਆ ਗਏ, ਮਤਲਬ ਪੈਸਾ ਆ ਗਿਆ। ਜਾਦੂਗਰ ਦੀ ਛੜੀ ਮਿਲ ਗਈ, ਮਤਲਬ ਤਾਕਤ ਮਿਲ ਗਈ ਤੇ ਵਿਆਹ ਵੀ ਹੋ ਗਿਆ। ਉਸ ਦੀ ਜ਼ਿੰਦਗੀ ਵਧੀਆ ਸੈਟਲ ਹੋ ਗਈ, ਸਿਰਫ ਇਸ ਲਈ ਕਿਉਂਕਿ ਉਸਨੇ ਆਪਣੇ ਸਵਾਲ ਦਾ ਤਿਆਗ ਕਰ ਦਿੱਤਾ ਸੀ। ਜਹਾਜ਼ ਵੀ ਜਦ ਇੱਕ ਕਿਨਾਰੇ ਤੋਂ ਦੂਜੇ ਕਿਨਾਰੇ ਤੇ ਪੁੱਜਦਾ ਹੈ ਤਾਂ ਇੱਕ ਕਿਨਾਰੇ ਦਾ ਤਿਆਗ ਕਰਕੇ ਰਸਤੇ ਵਿੱਚ ਲਹਿਰਾਂ ਨਾਲ ਲੜ ਭਿੜ ਕੇ ਫਿਰ ਦੂਜੇ ਕਿਨਾਰੇ ਤੇ ਪੁੱਜਦਾ ਹੈ। ਇਹ ਛੋਟੀ ਜਿਹੀ ਕਹਾਣੀ ਬਹੁਤ ਵੱਡੀ ਤੇ ਕਮਾਲ ਦੀ ਸਿੱਖਿਆ ਦਿੰਦੀ ਹੈ ਕਿ ਅਗਰ ਤੁਸੀਂ ਜ਼ਿੰਦਗੀ ਵਿੱਚ ਕਮਾਲ ਕਰਨਾ ਚਾਹੁੰਦੇ ਹੋ ਤਾਂ ਤਿਆਗ ਕਰੋ ਬੁਰੀਆਂ ਆਦਤਾਂ ਦਾ, ਆਲਸ ਦਾ, ਤੇ ਸਵੇਰੇ ਜਲਦੀ ਉੱਠਣਾ ਸ਼ੁਰੂ ਕਰੋ ਤੇ ਆਪਣੀ ਮੰਜ਼ਿਲ ਵੱਲ ਵਧਣ ਲਈ ਕਦਮ ਪੁੱਟੋ। ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਚੰਗੀ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ। ਅੱਗੇ ਮਿਲਦੇ ਹਾਂ ਅਗਲੀ ਕਹਾਣੀ ਵਿੱਚ, ਤਦ ਤੱਕ ਲਈ ਸ਼ੁਕਰੀਆ, ਅਲਵਿਦਾ।